ਤੇ ਅੱਜ ਮਦਰ ਡੇ ਵੀ ਹੈਗਾ ਤੇ ਮਜ਼ਦੂਰ ਦਿਵਸ ਤੇ ਇੱਕ ਗੀਤ ਕਹਿਣ ਜਾ ਰਿਹਾ। ਹੂੰ ਅੱਗ ਵਰਾਵੇ ਸੂਰਜ ਮੁੜਕਾ ਚੋਂਦਾ ਹੁੰਦਾ ਏ, ਅੱਗ ਵਰਾਵੇ ਸੂਰਜ ਮੁੜਕਾ ਚੋਂਦਾ ਹੁੰਦਾ ਏ, ਸਾਡਾ ਤਾਂ ਜੀ ਸਾਰਾ ਦਿਨ ਹੀ ਯੋਗਾ ਹੁੰਦਾ ਏ, ਸਾਡਾ ਤਾਂ ਜੀ ਸਾਰਾ ਦਿਨ ਹੀ ਯੋਗਾ ਹੁੰਦਾ ਏ, ਮਜ਼ਦੂਰਾਂ ਦਾ ਤਾਂ ਸਾਰਾ ਦਿਨ ਹੀ ਯੋਗਾ ਹੁੰਦਾ ਏ। ਆਖਣ ਨੂੰ ਤਾਂ ਦੁਨੀਆ ਬਹੁਤ ਤਰੱਕੀ ਕਰ ਗਈ ਏ, ਪਰ ਕਾਮੇ ਦੀ ਹਾਲਤ ਅੱਜ ਵੀ ਪਹਿਲਾਂ ਵਰਗੀ ਏ। ਸਾਰਾ ਦਿਨ ਹੀ ਥੱਕ ਟੁੱਟ ਕੇ, ਸਾਰਾ ਦਿਨ ਥੱਕ ਟੁੱਟ ਕੇ ਰੋਟੀ ਜੋਗਾ ਹੁੰਦਾ ਏ, ਸਾਰਾ ਦਿਨ ਥੱਕ ਟੁੱਟ ਕੇ ਰੋਟੀ ਜੋਗਾ ਹੁੰਦਾ ਏ, ਸਾਡਾ ਤਾਂ ਜੀ ਸਾਰਾ ਦਿਨ ਹੀ ਯੋਗਾ ਹੁੰਦਾ ਏ, ਮਜ਼ਦੂਰਾਂ ਦਾ ਤਾਂ ਸਾਰਾ ਦਿਨ ਹੀ ਯੋਗਾ ਹੁੰਦਾ ਏ। ਹੱਡ ਭੰਨਵੀਂ ਮਿਹਨਤ ਦਾ ਮੁੱਲ ਪੂਰਾ ਮਿਲਦਾ ਨਾ, ਸਾਡਾ ਤਾਂ ਕੋਈ ਚਾਅ ਵੀ ਪੂਰਾ ਹੁੰਦਾ ਦਿਲ ਦਾ ਨਾ। ਜਿਸ ਦਿਨ ਕੰਮ ਨਾ ਕਰੀਏ ਖਾਲੀ ਬੋਝਾ ਹੁੰਦਾ ਏ, ਜਿਸ ਦਿਨ ਕੰਮ ਨਾ ਕਰੀਏ ਖਾਲੀ ਬੋਝਾ ਹੁੰਦਾ ਏ, ਸਾਡਾ ਤਾਂ ਜੀ ਸਾਰਾ ਦਿਨ ਹੀ ਯੋਗਾ ਹੁੰਦਾ ਏ, ਮਜ਼ਦੂਰਾਂ ਦਾ ਤਾਂ ਸਾਰਾ ਦਿਨ ਹੀ ਯੋਗਾ ਹੁੰਦਾ ਏ। ਰੱਬ ਜਾਣੇ ਉਹ ਕਿਹੜੇ ਰੱਬ ਦਾ ਨਾਮ ਧਿਆਉਂਦੇ ਨੇ, ਹੱਕ ਮਜ਼ਦੂਰਾਂ ਦਾ ਜੋ ਸੋਨੀ ਮਾਰ ਕੇ ਖਾਂਦੇ ਨੇ। ਰੱਬ ਜਾਣੇ ਉਹ ਕਿਹੜੇ ਰੱਬ ਦਾ ਨਾਮ ਧਿਆਉਂਦੇ ਨੇ, ਹੱਕ ਮਜ਼ਦੂਰਾਂ ਦਾ ਜੋ ਸੋਨੀ ਮਾਰ ਕੇ ਖਾਂਦੇ ਨੇ। ਕੀ ਦੱਸੀਏ ਕੀ ਕੀ ਸਾਡੇ ਨਾਲ ਧੋਖਾ ਹੁੰਦਾ ਏ, ਕੀ ਦੱਸੀਏ ਕੀ ਕੀ ਸਾਡੇ ਨਾਲ ਧੋਖਾ ਹੁੰਦਾ ਏ, ਸਾਡਾ ਤਾਂ ਜੀ ਸਾਰਾ ਦਿਨ ਹੀ ਯੋਗਾ ਹੁੰਦਾ ਏ, ਮਜ਼ਦੂਰਾਂ ਦਾ ਤਾਂ ਸਾਰਾ ਦਿਨ ਹੀ ਯੋਗਾ ਹੁੰਦਾ ਏ। ਸ਼ੁਕਰੀਆ ਜੀ।
ਹਾਂਜੀ, ਇਹ ਸਨ ਸੋਨੀ ਮੋਗਾ ਜੀ, ਮਜ਼ਦੂਰ ਦਿਵਸ ਦੀਆਂ ਬਾਤਾਂ ਪਾਉਂਦੀ ਆਪਣਾ ਇਹਨਾਂ ਨੇ ਰੰਗ ਪੇਸ਼ ਕੀਤਾ। ਇੱਥੇ ਦੋ ਹੀ ਜਮਾਤਾਂ ਦੁਨੀਆ ਦੇ ਉੱਤੇ, ਇੱਕ ਮਾਲਕ ਆ ਤੇ ਇੱਕ ਨੌਕਰ ਹੈ। ਮਾਲਕ ਕਿਸੇ ਵੀ ਕਾਸਟ ਦਾ ਹੋ ਸਕਦਾ ਹੈ, ਕਿਸੇ ਵੀ ਕੌਮ ਦਾ ਹੋ ਸਕਦਾ ਹੈ, ਕਿਸੇ ਵੀ ਮਜ਼ਹਬ ਦਾ ਹੋ ਸਕਦਾ ਹੈ, ਤੇ ਜਿਹੜਾ ਨੌਕਰ ਆ ਉਹ ਕਿਸੇ ਕੌਮ ਦਾ ਹੋ ਸਕਦਾ, ਕਿਸੇ ਮਜ਼ਹਬ ਦਾ ਹੋ ਸਕਦਾ ਹੈ। ਮਾਲਕ ਕਦੇ ਵੀ ਨਹੀਂ ਚਾਹੁੰਦਾ ਕਿ ਮਜ਼ਦੂਰ ਨੂੰ ਮਜ਼ਦੂਰੀ ਪੂਰੀ ਦਿੱਤੀ ਜਾਵੇ। ਮਜ਼ਦੂਰ ਦੇ ਹੱਕਾਂ ਤੇ ਹਮੇਸ਼ਾ ਮਾਲਕ ਨੇ ਡਾਕਾ ਮਾਰਿਆ। ਉਹੋ ਜਿਹੀ ਰਚਨਾ ਪੇਸ਼ ਕੀਤੀ ਹੈ ਸੋਨੀ ਮੋਗਾ ਜੀ ਨੇ। ਮੈਂ ਹੁਣ ਬੇਨਤੀ ਕਰਾਂ ਸਾਡੇ ਵਿੱਚ ਗੁਰਮੇਲ ਬੌਡੇ ਜੀ, ਜਿਹੜੇ ਮਜ਼ਦੂਰ ਦਿਵਸ ਦੇ ਉੱਤੇ ਵਿਸ਼ੇਸ਼ ਚਾਨਣਾ ਪਾਉਣਗੇ। ਬੌਡੇ ਸਾਹਿਬ, ਇੱਧਰ ਹੀ ਮੈਂ ਫੜਾ ਦਿੰਦਾ ਮੈਂ। ਹਾਂਜੀ, ਆ ਜਾਓ।
ਇੱਕ ਵਾਰੀ ਬੌਡੇ ਸਾਹਿਬ ਦੇ ਨਾਂ ਤੇ ਤਾੜੀਆਂ ਮਾਰੋ ਜੀ।
ਬੌਡੇ ਸਾਹਿਬ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਆ, ਇਹਨਾਂ ਦੇ ਨਾਂ ਤੇ ਤਾੜੀ ਲਾ ਦਿਓ ਕਰ।
ਬਹੁਤ ਹੀ ਸਤਿਕਾਰਯੋਗ ਇਸ ਨਗਰ ਦੇ ਸੂਝਵਾਨ ਤੇ ਚੇਤੰਨ ਪੱਤਰਕਾਰ ਸਾਥੀਓ ਅਤੇ ਸਾਡੀ ਮੋਗਾ ਟੀਮ ਦੇ ਜਿੰਨੇ ਵੀ ਅਹ, ਸਿਰਜਣਾ ਸੰਵਾਦ ਅਤੇ ਸਾਹਿਤ ਸਭਾ ਵੱਲੋਂ ਅਹ, ਸਾਡੀ ਟੀਮ ਆਈ ਹੈ, ਉਹਨਾਂ ਦੀ ਅਗਵਾਈ ਦੇ ਵਿੱਚ ਤੁਸੀਂ ਜਿਹੜੇ ਮੌਜੂਦਾ ਹਾਲਤਾਂ ਵਿੱਚ, ਉਹ ਹਾਲਤਾਂ ਜਦੋਂ ਕਿ ਸਾਰਾ ਦੇਸ਼ ਹੀ ਤਣਾਅ ਵਾਲੀ ਹਾਲਤ ਵਿੱਚ ਲੰਘ ਰਿਹਾ ਹੈ, ਉਹਨਾਂ ਹਾਲਤਾਂ ਦੇ ਵਿੱਚ ਤੁਸੀਂ ਮਜ਼ਦੂਰ ਦਿਵਸ, ਮਾਂ ਦਿਵਸ ਤੇ ਹੋਰ ਜਿਹੜੇ ਹੈਗੇ ਨੇ ਅਮ, ਮਸਲਿਆਂ ਤੇ ਸੰਵਾਦ ਰਚਾ ਰਹੇ ਹੈ। ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਮੈਨੂੰ ਇਸ ਸੰਵਾਦ ਦੇ ਕਾਬਲ ਸਮਝਿਆ। ਪਹਿਲੀ ਗੱਲ ਇਹ ਕਿ ਕੋਈ ਵੀ ਦਿਵਸ ਇੱਕ ਦਿਨ ਦਾ ਦਿਵਸ ਨਹੀਂ ਹੁੰਦਾਗਾ। ਅਸੀਂ ਕਿਰਤ ਕਰਨ ਵਾਲੇ ਲੋਕ ਹਾਂ। ਅਸੀਂ ਹਰ ਰੋਜ਼ ਸਾਡਾ ਮਜ਼ਦੂਰ ਦਿਵਸ ਹੈ।
ਇੱਕ ਬੱਚੇ ਨੇ ਸਵੇਰ ਉੱਠਣਾ ਹੈ, ਸਕੂਲ ਜਾਣਾ ਹੈ ਜਾਂ ਕਿਰਤ ਤੇ ਜਾਣਾ ਹੈ, ਉਹਨੇ ਆਪਣੀ ਮਾਂ ਨੂੰ ਕਹਿਣਾ, ਮਾਂ ਰੋਟੀ ਪਕਾ ਦੇ, ਮਾਲਕ ਨੇ ਛੇਤੀ ਸੱਦਿਆ ਹੈ, ਤੇ ਜਾਂ ਦਾਦੀ ਮਾਂ ਨੂੰ। ਇਸ ਕਰਕੇ ਜਿਹੜਾ ਉਹ ਇੱਕ ਦਿਨ ਚੁਣ ਲਿਆ ਜਾਂਦਾ ਹੈ, ਉਹਦੇ ਪਿੱਛੇ ਇੱਕ ਇਤਿਹਾਸ ਹੁੰਦਾ ਹੈ। ਮੈਂ ਉਸ ਇਤਿਹਾਸ ਦਾ ਜ਼ਿਕਰ ਕਰਾਂਗਾ ਕਿ ਮਾਤਾ ਦਿਵਸ ਬਾਰੇ ਜਿਹੜੇ ਹੋਰ ਵਕਤਾ ਨੇ ਉਹ ਗੱਲ ਕਰਨਗੇ। ਅਸੀਂ ਸਾਰੇ ਹੀ ਮਜ਼ਦੂਰ ਹਾਂ। ਸਾਡੇ ਜਿਹੜਾ ਹੈਗਾ ਵੀ ਅਸੀਂ ਕਿਰਤ ਕਰਨ ਵਾਲੇ ਲੋਕ ਹੈ। ਅਸੀਂ ਕਿਰਤ ਕਰਨ ਵਾਲੇ ਲੋਕਾਂ ਦੀ ਜਿਹੜੀ ਗੱਲ ਹੈ ਉਹ ਮੈਂ ਕਰਾਂਗਾ ਕਿ ਪਹਿਲੀ ਗੱਲ, ਜਦੋਂ ਜਿਹੜਾ ਮਨੁੱਖ ਹੈ ਉਹ ਜਿਹੜਾ ਪੱਥਰ ਯੁੱਗ, ਲੋਹਾ ਯੁੱਗ ਪਾਰ ਕਰਦਾ ਹੋਇਆ ਕਬੀਲਾ ਯੁੱਗ ਤੇ ਸਰਮਾਏਦਾਰੀ ਯੁੱਗ ਵਿੱਚ, ਜੇ ਜਗੀਰਦਾਰੀ ਯੁੱਗ ਚੋਂ ਸਰਮਾਏਦਾਰੀ ਯੁੱਗ ਵਿੱਚ ਤਬਦੀਲ ਹੋਇਆ, ਤਾਂ ਉਹਨਾਂ ਦੇ ਜਿਹੜੇ ਤਕੜੇ ਲੋਕ ਹੁੰਦੇ ਸੀ ਉਹ ਆਪਣੀਆਂ ਮਨ ਆਈਆਂ ਕਰਦੇ ਸੀ। ਜਦੋਂ ਆਪਸ ਵਿੱਚ ਲੜਦੇ ਸੀ ਤਾਂ ਔਰਤਾਂ ਨੂੰ ਵੀ ਗੁਲਾਮ ਬਣਾ ਕੇ ਲੈ ਜਾਂਦੇ ਸੀ ਜਾਂ ਦਾਸ ਬਣਾ ਕੇ ਲੈ ਜਾਂਦੇ, ਜਿਹਨੂੰ ਦਾਸ ਪ੍ਰਥਾ ਕਹਿੰਦੇ ਆ। ਉਹਨਾਂ ਤੋਂ ਬਿਨਾਂ ਮਜ਼ਦੂਰੀ ਦਿੱਤਿਆਂ ਵੀ ਕੰਮ ਕਰਵਾਇਆ ਜਾਂਦਾ ਸੀ ਅਤੇ ਉਹਨਾਂ ਨੂੰ ਓਨਾ ਹੀ ਖਾਣ ਲਈ ਦਿੱਤਾ ਜਾਂਦਾ ਸੀ ਜਿੰਨੇ ਨਾਲ ਕਿ ਉਹ ਜਿਉਂਦੇ ਰਹਿ ਸਕਣ ਜਾਂ ਆਪਣੀ ਜੂਨ ਹੰਢਾ ਸਕਣ। ਇਹ ਹੈਗਾ ਮੁੱਢਲਾ ਇਤਿਹਾਸ। ਜਦੋਂ ਅਸੀਂ ਸਰਮਾਏਦਾਰੀ ਯੁੱਗ ਵਿੱਚ ਪ੍ਰਵੇਸ਼ ਕੀਤਾ ਹੈ ਸਾਡੇ ਸਮਾਜ ਨੇ, ਤਾਂ ਇਹਦੇ ਵਿੱਚੋਂ ਅੱਜ ਵੀ ਅਮਰੀਕਾ ਜਿਹੜਾ ਹੈਗਾ ਸਭ ਤੋਂ ਅੱਗੇ ਸਾਰੀ ਦੁਨੀਆ ਦਾ ਇੱਕ ਜਿਹੜਾ ਕਹਿ ਸਕਦੇ ਹਾਂ ਕਿ ਥਾਣੇਦਾਰ ਹੈ, ਤੇ ਉਹਦੇ ਹੁਕਮ ਬਿਨਾਂ ਪੱਤਾ ਨਹੀਂ ਹਿਲਦਾ। ਜਿਹੜੇ ਅੱਜ ਵੀ ਪੱਤਿਆਂ ਵਿੱਚ ਦੀ ਜਿਹੜੇ ਪੱਤੇ ਅੱਜ ਖੜਖੜ ਕਰ ਰਹੇ ਹੈ, ਇਹ ਵੀ ਉਹਦੇ ਇਸ਼ਾਰਿਆਂ ਤੇ ਕਰ ਰਹੇ ਹੈਗੇ ਆ। ਸੋ ਉਸ ਦੇਸ਼ ਦੀ ਇਹ ਗਾਥਾ ਸ਼ੁਰੂ ਹੁੰਦੀ ਹੈ ਇੱਕ ਮਈ ਅਠਾਰਾਂ ਸੌ ਛਿਆਸੀ ਨੂੰ, ਜਦੋਂ ਕਿ ਜਿਹੜੇ ਸਰਮਾਏਦਾਰ ਜਾਂ ਮਿੱਲ ਮਾਲਕ ਹੈ ਉਹ ਮਜ਼ਦੂਰਾਂ ਤੋਂ ਚੌਦਾਂ ਘੰਟੇ ਸੋਲਾਂ ਘੰਟੇ ਕੰਮ ਲੈਂਦੇ ਸੀ। ਇਹ ਪਰੰਪਰਾ ਅੱਜ ਵੀ ਜਾਰੀ ਹੈ। ਤੁਹਾਡੇ ਧੀਆਂ ਪੁੱਤ ਕੈਨੇਡਾ ਹੈ, ਅਮਰੀਕਾ ਹੈ, ਉਹ ਕਹਿਣਗੇ ਬਾਪੂ ਇੱਥੇ ਡਾਲਰ ਦਰਖਤਾਂ ਨੂੰ ਨਹੀਂ ਲੱਗੇਗੇ, ਇੱਥੇ ਅਸੀਂ ਸੋਲਾਂ ਸੋਲਾਂ ਘੰਟੇ ਕੰਮ ਕਰਦੇ ਹਾਂ ਤਾਂ ਘਰਾਂ ਦੀਆਂ ਕਿਸ਼ਤਾਂ ਜਾਂ ਹੋਰ ਗੱਲਾਂ ਬਾਤਾਂ ਪੂਰੀਆਂ ਹੁੰਦੀਆਂ। ਇਹ ਅੱਜ ਵੀ ਲਾਗੂ ਹੈ। ਅਸੀਂ ਆਪਣੇ ਬੱਚਿਆਂ ਨੂੰ ਉੱਥੇ ਭੇਜ ਰਹੇ ਹਾਂ ਜਿੱਥੇ ਅੱਠ ਘੰਟੇ ਦੇ ਕੰਮ ਨਾਲ ਪੂਰੀ ਨਹੀਂ ਪੈਂਦੀ ਗੀ, ਸਗੋਂ ਸੋਲਾਂ ਘੰਟੇ ਜਾਂ ਚੌਦਾਂ ਘੰਟੇ ਓਵਰ ਟਾਈਮ ਲਾ ਕੇ ਉਹਨਾਂ ਨੂੰ ਕੰਮ ਕਰਨਾ ਪੈਂਦਾ ਹੈਗਾ ਤੇ ਪਿੱਛੇ ਪਰਿਵਾਰ ਦੇ ਸਿਰ ਚੜਿਆ ਹੋਇਆ ਕਰਜ਼ਾ ਲਾਹੁਣਾ ਪੈਂਦਾ ਹੈ। ਮਜ਼ਦੂਰ ਦਿਵਸ ਦੀ ਅੱਜ ਵੀ ਓਨੀ ਅਹਿਮੀਅਤ ਹੈ। ਮਜ਼ਦੂਰ ਬਿਨਾਂ ਜ਼ਿੰਦਗੀ ਅਧੂਰੀ ਹੈ।
ਇਸ ਲੁੱਟ ਦੇ ਖਿਲਾਫ ਇੱਕ ਮਈ ਅਠਾਰਾਂ ਸੌ ਛਿਆਸੀ ਨੂੰ ਸ਼ਿਕਾਗੋ ਦੇ ਵਿੱਚ ਮਜ਼ਦੂਰਾਂ ਨੇ ਇੱਕ ਚਿੱਟਾ ਝੰਡਾ ਲੈ ਕੇ ਮੁਜ਼ਾਹਰਾ ਕੀਤਾ ਕਿ ਸਾਨੂੰ ਅੱਠ ਘੰਟੇ ਅਸੀਂ ਕੰਮ ਕਰਾਂਗੇ, ਅੱਠ ਘੰਟੇ ਅਸੀਂ ਆਪਦੇ ਪਰਿਵਾਰ ਨੂੰ ਦੇਵਾਂਗੇ, ਅੱਠ ਘੰਟੇ ਅਸੀਂ ਆਰਾਮ ਕਰਾਂਗੇ। ਇਹ ਮੰਗ ਕੀਤੀ ਸੀ, ਜਿਹੜੀ ਕਿ ਉੱਥੋਂ ਦੇ ਸਰਮਾਏਦਾਰਾਂ ਨੂੰ ਮਨਜ਼ੂਰ ਨਹੀਂ ਸੀ। ਤੇ ਉਹਨਾਂ ਨੇ ਗੋਲੀ ਚਲਾਈ। ਜਦੋਂ ਝੰਡਾ ਉਹ ਬੰਦਾ ਡਿੱਗਦਾ, ਦੂਜਾ ਬੰਦਾ ਉਹ ਝੰਡਾ ਚੁੱਕਦਾ ਤੇ ਉਹ ਝੰਡਾ ਉਹਨਾਂ ਦੇ ਖੂਨ ਵਿੱਚ ਰੰਗਿਆ ਗਿਆ ਸੀ ਤੇ ਇਸ ਤਰ੍ਹਾਂ ਉਹ ਲਾਲ ਪਰਚਮ ਬਣਿਆ ਸੀ। ਇਹਦੇ ਪਿੱਛੇ ਇਹ ਇਤਿਹਾਸ ਹੈ। ਤੇ ਇਸ ਤੋਂ ਇਲਾਵਾ ਜਿਹੜੇ ਆਪਣੇ ਉਹਨਾਂ ਨੇ ਸੱਤ ਇਹ ਪਹਿਲੀ ਮਈ ਨੂੰ ਦੋ ਬੰਦੇ ਮਰੇ, ਪੰਜ ਮਈ ਨੂੰ ਤਿੰਨ ਬੰਦੇ ਮਰੇ ਤੇ ਕੁਝ ਬੰਦੇ ਉਹਨਾਂ ਨੇ ਗ੍ਰਿਫਤਾਰ ਕੀਤੇ, ਜਿਨ੍ਹਾਂ ਵਿੱਚੋਂ ਸਪਾਈਸ, ਪਾਰਸਨਸ, ਈਸਰ, ਏਂਜਲਸ ਤੇ ਝੂਠਾ ਮੁਕੱਦਮਾ ਚਲਾ ਕੇ ਗਿਆਰਾਂ ਨਵੰਬਰ ਅਠਾਰਾਂ ਸੌ ਸਤਾਸੀ ਨੂੰ ਉਹਨਾਂ ਨੂੰ ਝੂਠੀਆਂ ਗਵਾਹੀਆਂ ਦੇ ਆਧਾਰ ਤੇ ਫਾਂਸੀ ਲਾ ਦਿੱਤਾ ਗਿਆ ਸੀ ਅਤੇ ਇੱਕ ਮਈ ਅਠਾਰਾਂ ਸੌ ਨੱਬੇ ਨੂੰ ਇਹ ਅਮਰੀਕਾ ਦੀ ਫੈਡਰੇਸ਼ਨ ਆਫ ਲੇਬਰ ਵੱਲੋਂ ਇਹ ਦਿਨ ਮਨਾਇਆ ਜਾਣ ਲੱਗਾ ਤੇ ਇਹਦਾ ਦਾਇਰਾ ਵਿਸ਼ਾਲ ਹੁੰਦਾ ਗਿਆ। ਤੇ ਇਸ ਤੋਂ ਇਲਾਵਾ ਜਿਹੜੀ ਪਾਰਸਨ ਦੀ ਪਤਨੀ ਸੀ ਲੂਸੀ, ਉਹ ਇਸ ਮੁਕੱਦਮੇ ਦੀ ਪੈਰਵਾਈ ਕਰ ਰਹੀ ਸੀ। ਜਦੋਂ ਉਹਦੇ ਪਤੀ ਨੂੰ ਫਾਂਸੀ ਦੇ ਦਿੱਤੀ ਜਾਣ ਲੱਗੀ ਤਾਂ ਉਹਨੇ ਕਿਹਾ, ਨਹੀਂ, ਉਸ ਇਕੱਠ ਦੇ ਵਿੱਚ ਮੈਂ ਵੀ ਸ਼ਾਮਲ ਸੀ, ਮੇਰੇ ਬੱਚੇ ਵੀ ਸ਼ਾਮਲ ਸੀ, ਸਾਨੂੰ ਫਾਂਸੀ ਦਿੱਤੀ ਜਾਵੇ, ਨਾਲ ਫਾਂਸੀ ਲਾਇਆ ਜਾਵੇ। ਤੇ ਉਸ ਤੋਂ ਇਲਾਵਾ ਉਹ ਉਸ ਗਵਰਨਰ ਨੇ ਉਹ ਜਿਹੜੀ ਉਹਦੀ ਅਪੀਲ ਸੀ ਉਹ ਰੱਦ ਕਰਤੀ ਸੀ। ਬਿਲਕੁਲ ਉਹੀ ਨਾਰਾ, ਸਾਮਰਾਜਵਾਦ ਮੁਰਦਾਬਾਦ, ਵੀ ਜਿਹੜਾ ਸਾਡੀ ਲੁੱਟ ਕਰਦਾ ਹੈ, ਮਨੁੱਖ ਹੱਥੋਂ ਮਨੁੱਖ ਦੀ ਲੁੱਟ ਹੁੰਦੀ ਹੈ, ਉਹ ਸਮਾਜ ਸਾਮਰਾਜ ਮੁਰਦਾਬਾਦ ਅਸੀਂ ਕਹਿੰਦੇ ਹਾਂ। ਤੇ ਇਸ ਵਿੱਚੋਂ ਜਿਹੜਾ, ਕਿਉਂਕਿ ਲਹਿਰਾਂ ਵਿੱਚੋਂ ਲਹਿਰਾਂ ਫੁੱਟਦੀਆਂ, ਤੁਸੀਂ ਹੈਰਾਨ ਹੋਵੋਗੇ ਕਿ ਅੱਠ ਫਰਵਰੀ ਅਠਾਰਾਂ ਸੌ ਨੌ ਨੂੰ ਅਮਰੀਕਾ ਦੇ ਵਿੱਚ, ਵਾਸ਼ਿੰਗਟਨ ਦੇ ਵਿੱਚ ਔਰਤਾਂ ਵੱਲੋਂ ਪੰਦਰਾਂ ਹਜ਼ਾਰ ਦੀ ਗਿਣਤੀ ਵਿੱਚ ਮੁਜ਼ਾਹਰਾ ਕੀਤਾ ਗਿਆ ਸੀ, ਜਿਹਦੇ ਵਿੱਚ ਕਿ ਔਰਤਾਂ ਦੀ ਮੰਗ ਸੀ ਕਿ ਸਾਨੂੰ ਅੱਧੀ ਉਜਰਤ ਕਿਉਂ ਦਿੱਤੀ ਜਾਂਦੀ ਆ। ਅੱਜ ਵੀ ਸਾਡੇ ਸਮਾਜ ਦੇ ਵਿੱਚ ਔਰਤਾਂ ਨੂੰ ਅੱਧੀ ਉਜਰਤ ਦਿੱਤੀ ਜਾਂਦੀ ਹੈ ਓਨੇ ਹੀ ਕੰਮ ਬਦਲੇ, ਸਾਡੇ ਹੁਣ ਦੇ ਸਮਾਜ ਵਿੱਚ ਵੀ ਮੌਜੂਦ ਹੈ। ਤੇ ਉਹਨਾਂ ਨੇ ਮੁਜ਼ਾਹਰਾ ਕੀਤਾ ਸੀ ਕਿ ਕਿਉਂਕਿ ਇਹ ਉਸ ਪਹਿਲੀ ਮਈ ਵਾਲੇ ਦਿਵਸ ਦਾ ਪ੍ਰਭਾਵ ਸੀ ਜਿਹੜਾ ਕਿ ਗਾਂਹ ਪੈਂਦਾ, ਲਹਿਰਾਂ ਵਿੱਚੋਂ ਲਹਿਰਾਂ ਫੁੱਟਦੀਆਂ। ਇਸ ਤੋਂ ਪਹਿਲਾਂ ਲੈਨਨ ਦਾ ਛੋਟਾ ਭਰਾ ਫਾਂਸੀ ਦਿੱਤਾ ਗਿਆ ਸੀ।
ਤੇ ਉਸ ਤੋਂ ਬਾਅਦ ਚੈਖੋਫ, ਮੈਕਸਿਮ ਗੋਰਕੀ ਜਾਂ ਜਿਹੜਾ ਉਹਦਾ ਨਾਵਲ ਮਾਂ, ਤੇ ਉਸ ਤੋਂ ਬਾਅਦ ਜਿਹੜੇ ਸਾਡੇ ਟੋਲਸਟਾਏ ਵਰਗੇ ਰਾਈਟਰ ਵੀ, ਲੇਖਕ ਵੀ ਸੀ, ਉਹਨਾਂ ਦਾ ਜੰਗ ਜਾਂ ਅਮਨ, ਜੰਗ ਤੇ ਅਮਨ, ਇਹ ਜਿਹੜਾ ਹੈਗਾ ਕਿਤਾਬ ਦੁਨੀਆ 'ਚ ਪ੍ਰਸਿੱਧ ਹੋਈ। ਅੱਜ ਵੀ ਜਦੋਂ ਕਦੇ ਇਕਨੋਮਿਕ ਆਰਥਿਕ ਸੰਕਟ ਆਉਂਦਾ ਹੈ ਤਾਂ ਜਿਹੜੇ ਸਰਮਾਏਦਾਰ ਮੁਲਕ ਹੈ, ਚਾਹੇ ਜਰਮਨੀ ਹੋਵੇ, ਚਾਹੇ ਪੋਲੈਂਡ ਹੋਵੇ, ਹਾਲੈਂਡ ਹੋਵੇ, ਉਹਨਾਂ ਦੇ ਵਿਦਿਆਰਥੀਆਂ ਦੇ ਹੱਥਾਂ ਵਿੱਚ ਦਾਸ ਕੈਪੀਟਲ ਦੀ ਪੁਸਤਕ ਹੁੰਦੀ ਹੈ, ਜਿਹਤੋਂ ਨੀਤੀਆਂ ਤੈਅ ਕਰਦੇ ਆ। ਭਾਵੇਂ ਕਿ ਅਮਰੀਕਾ ਨੇ ਆਪਣੇ ਇੱਕ ਦਾਸ ਕੈਪੀਟਲ ਦੇ ਮੁਕਾਬਲੇ, ਜਿਹੜੀ ਕਿ ਏਂਜਲਸ ਨੂੰ ਉਹਨਾਂ ਨੇ, ਯਹੂਦੀਆਂ ਨੇ ਜਰਮਨ ਚੋਂ ਬੇਵਤਨ ਕਰਤਾ ਸੀ ਅਤੇ ਉਸਨੇ ਇੰਗਲੈਂਡ ਵਿੱਚ ਸ਼ਰਨ ਲਈ ਸੀ, ਉਹਦੇ ਮੁਕਾਬਲੇ ਪੀਗੂ, ਮਾਰਸ਼ਲ ਤੇ ਕੇਨਜ਼ੀਅਨ ਥਿਉਰੀ ਆਫ ਇਕਨੋਮਿਕਸ ਵੀ ਨਹੀਂ, ਜਿਹੜੇ ਜਿਹੜੇ ਜਿਹੜਾ ਤੁਸੀਂ ਇਹਦਾ ਵਿਰੋਧ ਕਰਦੇ ਨਾ ਸਾਮਰਾਜਵਾਦ ਦਾ, ਇਹ ਵੀ ਮਨੁੱਖ ਨੂੰ ਖੁੱਲ੍ਹ ਦਾ ਮੌਕਾ ਦਿੰਦਾ ਹੈ ਤੇ ਇਹਦੇ ਨਾਲ ਵੀ ਮਨੁੱਖ ਨੂੰ ਮੌਕੇ ਮਿਲਦੇ ਆ, ਪਰ ਉਹ ਮੌਕੇ ਇੱਕ ਮੁੱਠੀ ਤੱਕ ਕੇਂਦਰਿਤ ਹੋ ਜਾਂਦੇ ਹੈਗੇ ਨੇ। ਸੋ ਇਸ ਤੋਂ ਬਾਅਦ ਲਹਿਰਾਂ ਵਿੱਚੋਂ ਇਤਿਹਾਸ ਫੁੱਟਦਾ ਹੈ। ਉੱਨੀ ਸੌ ਸਤਾਰਾਂ ਵਿੱਚ ਰੂਸ ਵਿੱਚ ਇਨਕਲਾਬ ਆਉਂਦਾ ਹੈ, ਸਾਡੀਆਂ ਲਹਿਰਾਂ ਤੇ ਉਹਦਾ ਅਸਰ ਪੈਂਦਾ ਹੈ। ਭਾਰਤ ਵਿੱਚ ਸ਼ਹੀਦ ਭਗਤ ਸਿੰਘ ਦੀ ਤੋਂ ਗੱਲ ਸ਼ੁਰੂ ਹੁੰਦੀ ਹੈ। ਉਹਨਾਂ ਨੇ ਬਹੁਤ ਕੁਝ ਲਿਖਿਆ, ਉਹਨਾਂ ਨੇ ਘੱਟੋ ਘੱਟ ਦੋ ਹਜ਼ਾਰ ਤੋਂ ਵੱਧ ਕਿਤਾਬਾਂ ਆਪਣੀ ਜ਼ਿੰਦਗੀ ਵਿੱਚ ਪੜ੍ਹੀ ਅਤੇ ਗੋਲੀ ਸਿਰਫ ਇੱਕ ਹੀ ਚਲਾਈ ਸੀ। ਅਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਫਾਂਸੀ ਦਿੱਤੀ ਗਈ ਤਾਂ ਇਸ ਲਹਿਰ ਦਾ ਹੀ ਅਸਰ ਸੀ ਕਿ ਉਹਨਾਂ ਨੇ ਫਾਂਸੀ ਦੇ ਤਖਤੇ ਤੋਂ ਤੇਈ ਮਾਰਚ ਦੇ ਸ਼ਹੀਦਾਂ ਨੇ ਨਾਅਰਾ ਲਗਾਇਆ ਸੀ, ਸਾਮਰਾਜਵਾਦ ਮੁਰਦਾਬਾਦ, ਇਨਕਲਾਬ ਜ਼ਿੰਦਾਬਾਦ। ਉਹ ਬਰਾਬਰੀ ਦੇ ਸਮਾਜ ਦੇ ਹਾਮੀ ਸੀ ਤੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਿਹੜਾ ਹੈਗਾ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਖਤਮ ਹੋਣੀ ਚਾਹੀਦੀ ਹੈ। ਇਹ ਸਾਡੀ ਲਹਿਰ ਦਾ ਪਹਿਲਾ, ਆਜ਼ਾਦੀ ਤੋਂ ਜਦੋਂ ਅਸੀਂ ਅੰਗਰੇਜ਼ੀ ਸਾਮਰਾਜ ਦੇ ਗੁਲਾਮ ਸੀ, ਉਦੋਂ ਇਹ ਲਹਿਰਾਂ ਫੁੱਟੀਆਂ ਤੇ ਇਸ ਸਮੇਂ ਦੇ ਦਾ ਸਾਹਿਤ ਵੀ ਆਇਆ। ਸੋ ਹਰ ਲਹਿਰ ਆਪਣੇ ਨਾਲ ਸਾਹਿਤ ਦੀ ਸਿਰਜਣਾ ਵੀ ਕਰਦੀ ਹੈ। ਹੁਣ ਆਪਾਂ ਆਉਂਦੇ ਹਾਂ ਭਾਰਤ ਵੱਲ। ਸਾਡੇ ਭਾਰਤ ਦਾ ਕੀ ਦੁਖਾਂਤ ਹੈ? ਭਾਰਤ ਦਾ ਦੁਖਾਂਤ ਇਹ ਹੈ ਕਿ ਅਸੀਂ ਕਿਰਤੀ ਨਹੀਂ ਰਹੇ। ਬਾਹਰਲੇ ਮੁਲਕਾਂ ਦੇ ਵਿੱਚ ਸਾਰੇ ਕਿਰਤੀ ਹੈ, ਇੱਥੇ ਜਿਹੜੇ ਕਿਰਤੀ ਲੋਕ ਹੈ ਉਹਨਾਂ ਨੂੰ ਜਾਤਾਂ ਦੇ ਵਿੱਚ ਵੰਡ ਦਿੱਤਾ ਗਿਆ, ਕਿਉਂਕਿ ਇੱਕ ਜਿਹੜਾ ਕਿਰਤੀ ਦੇ ਕੰਮ ਬਿਨਾਂ ਦੂਜੇ ਮਨੁੱਖ ਦਾ ਕੰਮ ਅਧੂਰਾ ਹੈ। ਜਿਹੋ ਜਿਹੇ ਕਿਰਤੀ ਬਾਹਰਲੇ ਮੁਲਕਾਂ ਵਿੱਚ ਹੈ, ਕੋਈ ਉਸਾਰੀ ਦਾ ਕੰਮ ਕਰਦਾ ਹੈ, ਕੋਈ ਸੜਕਾਂ ਦਾ ਕੰਮ ਕਰਦਾ ਹੈ, ਕੋਈ ਪੁਲਾਂ ਦਾ ਕੰਮ ਕਰਦਾ ਹੈ, ਉਹ ਸਾਰੇ ਮਜ਼ਦੂਰ ਹੈ। ਸਾਡੇ ਸਮਾਜ ਵਿੱਚ ਕੀ ਹੋਇਆ? ਜਗੀਰਦਾਰੀ ਸਮਾਜ ਸੀ, ਗੁਰੂ ਗੋਬਿੰਦ ਸਿੰਘ ਜੀ ਨੇ, ਗੁਰੂ ਨਾਨਕ ਦੇਵ ਜੀ ਨੇ ਜਾਂ ਹੋਰ ਸਾਡੇ ਫਲਸਫੇ ਨੇ ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਓ ਜਾਂ ਅੰਮ੍ਰਿਤ ਦਾਤ ਜਾਂ ਸੰਗਤ ਪੰਗਤ ਦੀਆਂ ਪਰੰਪਰਾ ਰਾਹੀਂ ਇਹਨੂੰ ਇੱਕ ਵੰਗਾਰਿਆ ਸੀ। ਉਸ ਸਮੇਂ ਦੇ ਜਿਹੜੇ ਲੋਕਾਂ ਨੇ ਸਮਝੇ ਜੇ ਇਹ ਲੋਕ ਇਕੱਠੇ ਹੋ ਗਏ ਤਾਂ ਇਹ ਇਹਨਾਂ ਦਾ ਸਾਡੀ ਇੱਕ ਨਹੀਂ ਚੱਲਣ ਦੇਣੀ। ਸੋ ਅੱਜ ਤੁਸੀਂ ਦੇਖੋ, ਅੱਜ ਸਾਨੂੰ ਆਜ਼ਾਦੀ ਹੋਇਆਂ ਆਜ਼ਾਦ ਹੋਇਆਂ ਨੂੰ ਵੀ ਸਤੱਤਰ ਸਾਲ ਦੇ ਕਰੀਬ ਹੋਣ ਵਾਲੇ ਹੈਗੇ ਨੇ, ਤੇ ਜਿਹੜਾ ਸਾਡਾ ਸਮਾਜ ਹੈ ਉਸ ਤੋਂ ਪਹਿਲਾਂ ਜਿਹੜਾ ਕਿਰਤੀ ਵਰਗ ਹੈ, ਜੇ ਕੋਈ ਲੋਹੇ ਦਾ ਕੰਮ ਕਰਦਾ ਲੁਹਾਰ ਸਿੱਖ, ਲੱਕੜ ਦਾ ਕੰਮ ਕਰਦਾ ਤਰਖਾਣ ਸਿੱਖ, ਚਮੜੇ ਦਾ ਕੰਮ ਕਰਦਾ ਉਹਨੂੰ ਜਿਹੜਾ ਚਮੜੇ ਦਾ ਕੰਮ ਕਰਨ ਵਾਲਾ ਜਿਹੜਾ ਹੈਗਾ ਸ਼ਬਦ ਵਰਤਤਾ, ਜਿਹੜਾ ਜਿਹਦੇ ਕੋਲ ਜ਼ਮੀਨ ਨਹੀਂ ਹੈ, ਘਰ ਨਹੀਂ ਹੈ, ਉਹ ਖੇਤਾਂ 'ਚ ਮਜ਼ਦੂਰੀ ਕਰਦਾ, ਉਹਨੂੰ ਪਛੜਾ ਵਰਗ ਤੋਂ ਗਾਂਹ ਜਿਹੜਾ ਹੈਗਾ ਸ਼ਡਿਊਲਡ ਕਾਸਟ ਦਾ ਜਾਂ ਉਹਨੂੰ ਉਹ ਬਣਾਤਾ। ਬੜੇ ਦੁੱਖ ਦੀ ਗੱਲ ਹੈ ਕਿ ਅੱਜ ਵੀ ਜਿਹੜੇ ਸਾਡੇ ਲੋਕ ਨੇ ਉਹ ਉਹਨਾਂ ਨੂੰ ਬਕਾਇਦਾ ਜਾਤੀ ਸਰਟੀਫਿਕੇਟ ਜਾਰੀ ਹੁੰਦੇ ਆ, ਅਤੇ ਅਸੀਂ ਜਾਤੀ ਸਰਟੀਫਿਕੇਟ ਸਾਡੇ ਗਲ ਵਿੱਚ ਪਾਈ ਹੋਈ ਇੱਕ ਨਾਪਾਕ ਤਖਤੀ ਹੈ ਜਿਹੜੀ ਅਸੀਂ ਆਪਣੇ ਸਰਟੀਫਿਕੇਟ ਬਰਾਬਰ ਰੱਖਦੇ ਹਾਂ ਕੁਝ ਰਿਆਇਤਾਂ ਲੈਣ ਬਦਲੇ। ਬਿਲਕੁਲ ਜਿਵੇਂ ਅੱਜ ਦਾ ਮੀਡੀਆ ਹੈ ਜਿਹੜਾ ਕਿ ਇੱਕ ਸਰਕਾਰ ਦੀ ਬੋਲੀ ਬੋਲ ਰਿਹਾ ਹੈ, ਉਹਨਾਂ ਚੈਨਲਾਂ ਨੂੰ ਸਰਕਾਰ ਵੱਲੋਂ ਬੁਰਕੀ ਸਿੱਟੀ ਜਾ ਰਹੀ ਆ, ਉਹ ਚੀਕਾਂ ਮਾਰ-ਮਾਰ ਬਲਦੀ ਦਾ ਤੇਲ ਦਾ ਕੰਮ ਵੀ ਕਰਦੇ ਹੈਗੇ ਆ। ਇਸੇ ਤਰ੍ਹਾਂ ਕੁਝ ਆਰਥਿਕ ਰਿਆਇਤਾਂ ਬਦਲੇ, ਕੁਝ ਨੌਕਰੀਆਂ ਬਦਲੇ ਅਸੀਂ ਵੰਡੇ ਜਾਣਾ ਸਵੀਕਾਰ ਕਰ ਲਿਆ, ਇਕੱਠੇ ਹੋਣਾ ਸਵੀਕਾਰ ਨਹੀਂ ਕੀਤਾ ਗਾ। ਅਸੀਂ ਅਜੇ ਵੀ ਮਈ ਦੇ ਜਿਹੜੇ ਹੈਗੇ ਆ ਸ਼ਹੀਦਾਂ ਤੋਂ ਬਹੁਤ ਦੂਰ ਖੜੇ ਆ, ਵਰਗਾਂ ਵਿੱਚ ਵੰਡੇ ਹੋਏ ਆ। ਭਲਾ ਮੈਨੂੰ ਇਹ ਦੱਸੋ ਕਿ ਟਾਟਾ ਹੈ, ਉਹਦੀਆਂ ਕਿੰਨੀਆਂ ਕਾਟਨ ਮਿੱਲ ਹੈ, ਜਾਂ ਅੰਬਾਨੀ ਅਡਾਨੀ ਹੈ, ਉਹਦੀਆਂ ਕਿੰਨੀਆਂ ਮਿੱਲਾਂ ਹੈ, ਜਾਂ ਬਾਟਾ ਕੰਪਨੀ ਦੇ ਜਿਹੜੇ ਜੁੱਤੀਆਂ ਅਸੀਂ ਪਹਿਨਦੇ ਰਹੇ ਹਾਂ, ਜਾਂ ਹੋਰ ਕੰਪਨੀ ਦੇ ਬ੍ਰਾਂਡਡ ਜਿਹੜੇ ਸਾਡੇ ਬਣਦੇ ਆ ਇੱਥੇ, ਕੀ ਉਹਨਾਂ ਨੂੰ ਕਦੇ ਕਿਸੇ ਨੇ ਜਾਤੀ ਸਰਟੀਫਿਕੇਟ ਜਾਰੀ ਕੀਤਾ? ਕਿਸੇ ਦੀ ਹਿੰਮਤ ਹੈ? ਪ੍ਰਧਾਨ ਮੰਤਰੀ ਦੀ ਜਾਂ ਕੋਈ ਵੀ ਕਿਸੇ ਦੀ ਹਿੰਮਤ ਹੈ ਕਿ ਆਹ ਚੱਕ, ਤੇਰੀ ਤਾਂ ਇਸ ਗੱਲ ਦੀ ਫੈਕਟਰੀ ਹੈ, ਤੂੰ ਤਾਂ ਚਮੜੇ ਦਾ ਕੰਮ ਕਰਦਾ ਹੈ? ਉਹਨੂੰ ਨਹੀਂ ਕਰਨਗੇ।
ਸੋ ਇਸ ਕਰਕੇ ਇਹ ਇੱਕ ਬਹੁਤ ਡੂੰਘੀ ਸਾਜ਼ਿਸ਼ ਹੈ ਕਿ ਭਾਰਤ ਵਿੱਚ ਇਹ ਸਾਰਾ ਕੁਝ ਹੋਇਆ ਤੇ ਹੋ ਰਿਹਾ ਹੈ। ਇਹ ਨਹੀਂ ਕਿ ਹੋਇਆ ਨਹੀਂ, ਕਿ ਹੋ ਰਿਹਾ ਹੈਗਾ। ਤੇ ਇਹਦੇ ਸੰਬੰਧ ਵਿੱਚ ਆਪਾਂ ਆਪਣੇ ਵਿਹੜੇ 'ਚ ਆਉਂਦੇ ਹਾਂ ਤੇ ਇਹਦੇ ਵਿੱਚ ਜਿਹੜਾ ਸਾਨੂੰ ਜਿਹੜਾ ਹੈਗਾ ਸਹਿਮ ਪੈਦਾ ਕੀਤਾ ਜਾਂਦਾ ਹੈ। ਜਿਹੜਾ ਹਿਟਲਰ ਸੀ, ਉਹਨੇ ਕਿਤਾਬ ਲਿਖੀ ਸੀ ਸਹਿਮ, ਜਰਮਨ 'ਚ ਉਹਦਾ ਨਾਂ ਕੁਛ ਹੋਰ ਹੈ ਤੇ ਪੰਜਾਬੀ ਵਿੱਚ ਉਸ ਕਿਤਾਬ ਦਾ ਉਲਥਾ ਹੋਇਆ ਹੈ ਸਦਮਾ ਸਿਧਾਂਤ। ਬਈ ਜਦੋਂ ਲੋਕਾਂ ਨੂੰ ਲੁੱਟਣਾ ਹੈ ਜਾਂ ਜਦੋਂ ਲੋਕਾਂ ਨੂੰ ਡਰਾਉਣਾ ਹੈ, ਉਹਨਾਂ ਅੱਗੇ ਬਸ ਡਰਾ ਦਿਓ ਉਹਨਾਂ ਨੂੰ, ਕੋਈ ਵੀ ਗੱਲਬਾਤ ਕਰ ਦਿਓ ਬਈ ਤੁਸੀਂ ਜਿਉਂਦੇ ਰਹਿਣਾ ਤਾਂ ਅੰਦਰ ਵੜ ਜਾਓ, ਬਾਹਰ ਨਿਕਲੋਗੇ ਗੋਲੀ ਮਾਰਾਂਗੇ। ਕੀ ਕਰੋਨਾ ਵੇਲੇ ਇਉਂ ਨਹੀਂ ਹੋਇਆਗਾ? ਉਹ ਕੀ ਸੀ? ਸਦਮਾ ਸਿਧਾਂਤ ਉਹ ਲਾਗੂ ਕੀਤਾ ਗਿਆ ਸੀ। ਜਾਂ ਯੁੱਧ ਦਾ ਡਰ ਦੇ ਦਿਓ, ਪਿੰਡਾਂ ਨੂੰ ਉਜਾੜ ਦਿਓ। ਉਦੋਂ ਮਜ਼ਦੂਰ ਪੈਦਲ ਚੱਲ ਕੇ ਆਪਣੇ ਟਿਕਾਣਿਆਂ ਤੇ ਗਏ ਸੀ, ਪੱਚੀ ਪੱਚੀ ਸੌ ਕਿਲੋਮੀਟਰ ਦਾ, ਦੋ ਦੋ ਹਜ਼ਾਰ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ। ਤੇ ਅੱਜ ਵੀ ਪੰਜਾਹ ਪੰਜਾਹ ਜਾਂ ਚਾਲੀ ਚਾਲੀ ਪਿੰਡ ਸਰਹੱਦਾਂ ਨੇੜਿਓਂ ਜਿਹੜਾ ਹੈਗਾ ਖਾਲੀ ਕਰਵਾ ਲਏ ਹੈਗੇ, ਕਿਉਂਕਿ ਇਹ ਮੈਦਾਨੀ ਹੈ। ਕਿਉਂਕਿ ਕਦੇ ਕੋਈ ਸਮਾਂ ਹੁੰਦਾ ਸੀ ਜਦੋਂ ਅਸੀਂ ਆਪਣੇ ਪਾਠਕ੍ਰਮ ਦੇ ਵਿੱਚ ਪਾਣੀਪਤ ਦੀਆਂ ਤਿੰਨ ਲੜਾਈਆਂ ਪੜ੍ਹਦੇ ਹੁੰਦੇ ਸੀ। ਅੱਜ ਸਾਡੀਆਂ ਸਰਹੱਦਾਂ ਪਾਣੀਪਤ ਦਾ ਮੈਦਾਨ ਬਣ ਗਈਆਂ। ਇੱਥੇ ਜੰਗ ਹੁੰਦੀ ਹੈ ਜਿੱਥੇ ਵਪਾਰਕ ਥਾਵਾਂ, ਜਿੱਥੇ ਵਪਾਰੀ ਦੇ ਹਿੱਤ ਹੈ। ਗੁਜਰਾਤ ਬੰਦਰਗਾਹ ਜਿੱਥੇ ਵਪਾਰ ਹੁੰਦਾ ਹੈ, ਇੱਕ ਵੀ ਗੋਲੀ ਚੱਲੀ ਹੈ ਜਾਂ ਇੱਕ ਵੀ ਰਾਕਟ ਦਾਗਿਆ। ਤੁਸੀਂ ਪੱਤਰਕਾਰ ਭਾਈਚਾਰਾ ਬੈਠੇ ਆ, ਹਰ ਗੱਲ ਦੀ ਚੀਰ ਫਾੜ ਕਰਦੇ ਆ, ਤੁਸੀਂ ਦੱਸੋ ਕਿਸੇ ਵੀ ਚੈਨਲ ਨੇ ਖਬਰ ਸੁਣਾਈ ਹੋਵੇ ਕਿ ਗੁਜਰਾਤ ਬੰਦਰਗਾਹ ਤੇ ਜਿੱਥੇ ਕਿ ਪਾਕਿਸਤਾਨ ਨਾਲ ਵਪਾਰ ਹੁੰਦਾ ਹੈ, ਭਾਰਤ ਨਾਲ ਪੰਜਾਬ ਦਾ ਸੜਕੀ ਰਸਤੇ ਹੋ ਸਕਦਾ ਹੈ, ਇੱਥੇ ਸੜਕਾਂ ਬੰਦ ਕਰ ਦਿਓ, ਰੇਲਾਂ ਬੰਦ ਕਰ ਦਿਓ, ਜਿਹੜੀ ਗੁਜਰਾਤ ਦੀ ਬੰਦਰਗਾਹ ਹੈ ਉਹਨੂੰ ਜਿਹੜਾ ਯੁੱਧ ਮੁਕਤ ਕਰ ਦਿਓ। ਇਹ ਗੱਲਾਂ ਸਾਨੂੰ ਸੋਚਣ ਲਈ ਮਜਬੂਰ ਕਰਦੀਆਂ। ਜਿਹੜਾ ਸਾਡਾ ਕਿਰਤੀ ਵਰਗ ਹੈ ਉਹਨੂੰ ਜਿੰਨਾ ਚਿਰ ਅਸੀਂ, ਠੀਕ ਹੈ, ਅਸੀਂ ਇੱਥੇ ਅੱਜ ਬੰਦ ਕਮਰੇ 'ਚ ਬੈਠੇ ਹਾਂ। ਇੱਕ ਕਿਤਾਬ ਆਈ ਸੀ ਰੂਸੀ ਇਨਕਲਾਬ ਤੋਂ ਬਾਅਦ, ਸਾਡੇ ਵੀ ਆਈ ਸੀ, ਸਾਹਿਤ ਵਿੱਚ ਵੀ ਇਹਦੀ ਘੁਸਪੈਠ ਹੋ ਰਹੀ ਹੈ ਕਿ ਇਹ ਜੀ ਦਲਿਤ ਸਾਹਿਤ ਹੈ। ਕਿਉਂ ਬਈ ਸਾਹਿਤ ਦੀ ਕਦੇ ਤੁਸੀਂ ਸਾਹਿਤ ਨੂੰ ਵੀ ਜਾਤਾਂ ਵਿੱਚ ਵੰਡੋਗੇ? ਜਿਹੜਾ ਬੰਦਾ ਮਜ਼ਦੂਰਾਂ ਲਈ ਲਿਖਦਾ ਹੈ, ਕਾਮਿਆਂ ਲਈ ਲਿਖਦਾ ਹੈ, ਉਹ ਦਲਿਤ ਸਾਹਿਤ ਕਿਵੇਂ ਹੋਇਆ? ਲਾਲ ਸਿੰਘ ਦਿਆਲ ਹੋਇਆ, ਸੰਤ ਰਾਮਦਾਸੀ ਹੋਇਆ, ਉਹਨੇ ਵੀ ਇਹ ਗੱਲ ਕਹੀ ਹੈ ਕਿ ਦੇਸ਼ ਹੈ ਪਿਆਰਾ ਸਾਨੂੰ ਜ਼ਿੰਦਗੀ ਪਿਆਰੀ ਨਾਲੋਂ, ਦੇਸ਼ ਤੋਂ ਪਿਆਰੇ ਇਹਦੇ ਲੋਕ ਹਾਣੀਆਂ, ਅਸੀਂ ਤੋੜ ਦੇਣੀ ਲਹੂ ਪੀਣੀ ਜੋ ਖਾਣੀਆਂ। ਉਹ ਲੜਾਈ ਕਿੱਥੇ ਦਿੰਦਾ ਹੈ? ਉਹ ਆਪਦੇ ਦੇਸ਼ ਦੇ ਜਿਹੜੇ ਉਹਨਾਂ ਦਾ ਕੰਮ ਦੇ ਘੰਟੇ ਚੌਦਾਂ ਚੌਦਾਂ ਹੁਣ ਵੀ ਲੈਂਦੇ ਆ, ਹੁਣ ਬਾਰਾਂ ਘੰਟੇ ਦਾ ਐਕਟ ਪਾਸ ਹੋ ਰਿਹਾ ਹੈਗਾ ਵੀ ਬਾਰਾਂ ਘੰਟੇ ਕੰਮ ਕਰੋਗੇ ਤੁਸੀਂ, ਅੱਠ ਤੋਂ ਬਾਰਾਂ ਹੋ ਰਹੇ ਆ। ਅੱਗੇ ਵੀ ਕਰੋਨਾ ਵਿੱਚ ਵੀ ਕਾਲੇ ਕਾਨੂੰਨ ਪਾਸ ਹੋਏ, ਇਹ ਕਿਹੜਾ ਸੀ? ਸੱਤਵਾਂ ਸੰਵਿਧਾਨ ਸੀ, ਹੁਣ ਵੀ ਸੱਤਵਾਂ ਸੰਵਿਧਾਨ ਤੇ ਚੱਲ ਰਿਹਾ ਹੈ। ਦੋਨਾਂ ਮੁਲਕਾਂ ਦੀ ਹਾਲਤ ਇਹੋ ਜਿਹੀ ਹੈ, ਲੋਕ ਨਹੀਂ ਲੜਾਈ ਚਾਹੁੰਦੇਗੇ, ਲੋਕ ਤਾਂ ਆਪਸ ਵਿੱਚ ਬਗਲਗੀਰ ਹੋਣਾ ਚਾਹੁੰਦੇ ਆ। ਜਦੋਂ ਭਾਸ਼ਾ ਇੱਕ ਹੋਵੇ, ਅਸੀਂ ਉਹਨਾਂ ਦੇ ਗੀਤ ਸਮਝਦੇ ਹਾਂ, ਅਸੀਂ ਉਹ ਸਾਡੇ ਸਮਝਦੇ ਆ, ਉਹ ਵੀ ਕਪਾਹਾਂ, ਨਰਮੇ, ਝੋਨਾ, ਮੱਕੀਆਂ ਬੀਜਦੇ ਆ, ਅਸੀਂ ਵੀ ਬੀਜਦੇ ਹਾਂ। ਸੋ ਇਸ ਕਰਕੇ ਸਾਡੀ ਜਿਹੜੀ ਏਕਤਾ ਹੈਗੀ ਹੈ ਉਹਨੂੰ ਤੋੜਿਆ ਗਿਆ, ਬੜੀ ਸਾਜ਼ਿਸ਼ ਨਾਲ ਤੋੜਿਆ ਗਿਆ, ਚਾਹੇ ਉਹ ਸੰਤਾਲੀ ਹੋਵੇ, ਚਾਹੇ ਉੱਨੀ ਸੌ ਛਿਆਹਠ ਹੋਵੇ। ਕਿਰਤੀ ਵੰਡੇ ਗਏ, ਕਿੱਥੇ ਪੰਜਾਬ ਇੱਕ ਸੀ, ਅੱਜ ਸਾਨੂੰ ਅੰਬਾਲਾ ਹੀ ਲੰਘਣ ਦਿੱਤਾ ਜਾਂਦਾ ਗਾ, ਰੋਕਾਂ ਲਾ ਦਿੱਤੀਆਂ ਜਾਂਦੀਆਂ, ਕਿੱਲ ਕੱਢ ਦਿੱਤੇ ਜਾਂਦੇ ਆ ਵੀ ਪੰਜਾਬੀ ਕਿਤੇ ਹਰਿਆਣੇ 'ਚ ਨਾ ਵੜ ਜਾਣ, ਹਾਲਾਂਕਿ ਉਹ ਪੰਜਾਬ ਦਾ ਹਿੱਸਾ ਹੈ। ਸੋ ਇਸ ਕਰਕੇ ਜਿਹੜਾ ਕਿਰਤੀ ਦਿਵਸ ਹੈ, ਮਜ਼ਦੂਰ ਦਿਵਸ ਹੈ, ਉਹ ਇੱਕ ਮਈ ਨੂੰ ਨਹੀਂ, ਹਰ ਦਿਨ ਜਿਸ ਦਿਨ ਮਜ਼ਦੂਰ ਕੋਈ ਮੰਗ ਕਰਨਗੇ, ਸੜਕਾਂ ਤੇ ਨਿਕਲਣਗੇ, ਸੜਕਾਂ ਤੇ ਉਤਰਨਗੇ, ਉਸ ਦਿਨ ਪਹਿਲੀ ਮਈ ਵਾਂਗੂ ਹੀ ਤਸ਼ੱਦਦ ਹੋਏਗਾ। ਸਾਡੀਆਂ ਪੱਗਾਂ ਵੀ ਲਹਿੰਦੀਆਂ, ਸਾਡੇ ਤੇ ਗੋਲੀਆਂ ਵੀ ਚੱਲਦੀਆਂ, ਸਾਡੀ ਧੂੜ ਢੀਸ ਵੀ ਹੁੰਦੀ ਹੈ, ਸਾਡੇ ਧੀਆਂ ਪੁੱਤ ਬੇਰੁਜ਼ਗਾਰ ਜਿਹੜੇ ਹੈਗੇ ਆ ਕਿ ਨਿਗੂਣੀਆਂ ਉਜਰਤਾਂ ਤੇ ਕੰਮ ਕਰਨ ਲਈ ਮਜਬੂਰ ਹੈ, ਉਹ ਵੀ ਮਜ਼ਦੂਰ ਹੈ। ਕੋਈ ਵੀ ਕੰਮ ਆ, ਅਸੀਂ ਸਾਰੇ ਕਿਰਤੀ ਹਾਂ, ਅਸੀਂ ਕਲਮਕਾਰ ਹੈ, ਅਸੀਂ ਕਲਮਕਾਰ ਵੀ ਕਿਰਤੀ ਹਾਂ। ਕਿਰਤ ਨੂੰ ਤੇ ਕਲਮ ਨੂੰ ਕਿਸੇ ਜਾਤੀ ਵਿੱਚ ਨਹੀਂ ਵੰਡਿਆ ਜਾ ਸਕਦਾ ਗਾ। ਇਹ ਵੰਡਣ ਦੀ ਕੋਸ਼ਿਸ਼ ਨਾ ਕਰੋ। ਪੱਤਰਕਾਰਾਂ ਦਾ ਇਹ ਬਹੁਤ ਤਕੜਾ ਫਰਜ਼ ਹੈ ਕਿ ਉਹ ਇਸ ਗੱਲ ਨੂੰ ਮਹਿਸੂਸ ਕਰਨ ਤੇ ਇਸ ਗੱਲ ਬਾਰੇ ਜਿਹੜਾ ਹੈਗਾ ਜ਼ਿਕਰ ਉਹ ਜਿਹੜਾ ਕਰਨ, ਕਿਉਂਕਿ ਵੱਖ-ਵੱਖ ਆਰਥਿਕ ਮਾਡਲ ਦੇ ਜਿਹੜੇ ਹੈਗੇ ਨਾਅਰੇ ਦਿੱਤੇ ਜਾਂਦੇ ਹੈਗੇ ਆ, ਤੇ ਜਿਸ ਤਰ੍ਹਾਂ ਕਿ ਮੇਕ ਇਨ ਇੰਡੀਆ ਜਾਂ ਡਿਜੀਟਲ ਇੰਡੀਆ ਜਾਂ ਕੈਸ਼ਲੈਸ ਸਕੀਮ, ਨੋਟਬੰਦੀ। ਨੋਟਬੰਦੀ ਤੁਸੀਂ ਕੀ ਦੇਖਿਆ? ਦੋ ਹਜ਼ਾਰ ਸੋਲਾਂ ਚ ਦੋ ਹਜ਼ਾਰ ਦਾ ਨੋਟ ਹੋਂਦ ਵਿੱਚ ਆਉਂਦਾ ਹੈ, ਦੋ ਹਜ਼ਾਰ ਤੇਈ ਚ ਮਰ ਜਾਂਦਾ, ਵਾਪਸ ਲੈ ਜਾਂਦਾ। ਅਸੀਂ ਬੈਂਕਾਂ ਦੇ ਮੂਹਰੇ ਕਤਾਰਾਂ ਬਣ ਕੇ ਖੜ੍ਹ ਜਾਂਦੇ ਹਾਂ। ਮਜ਼ਦੂਰਾਂ ਨੂੰ ਇੱਕ ਆਪਣੀ ਰੋਜ਼ ਦੀ ਜ਼ਿੰਦਗੀ ਜਿਹੜਾ ਜਿਉਣ ਲਈ ਬੈਂਕਾਂ ਮੂਹਰੇ ਖੜ੍ਹਨਾ ਪਿਆ ਕਿ ਨਹੀਂ ਖੜ੍ਹਨਾ ਪਿਆ? ਮਜ਼ਦੂਰਾਂ ਨੂੰ ਖੜ੍ਹਨਾ ਪਿਆ ਕਿ ਨਹੀਂ ਖੜ੍ਹਨਾ ਪਿਆ?
ਸੋ ਇਹ ਬੜੀਆਂ ਗੁੱਝੀਆਂ ਚਾਲਾਂ ਹੈ। ਜਿੰਨਾ ਚਿਰ ਅਸੀਂ ਇਹ ਆਮ ਲੋਕਾਂ ਨੂੰ, ਮਜ਼ਦੂਰ ਵਰਗ ਨੂੰ, ਜਿਹੜੇ ਭੱਠਿਆਂ ਤੇ ਪਥੇਰੇ ਨੇ, ਉਹਨਾਂ ਨੂੰ ਛੁੱਟੀ ਨਹੀਂ ਸੀ ਪਹਿਲੇ ਮਜ਼ਦੂਰ ਦਿਵਸ ਵਾਲੇ ਦਿਨ। ਨਾ ਹੀ ਉਹਨਾਂ ਲੋਕਾਂ ਨੂੰ ਕੋਈ ਛੁੱਟੀ ਸੀ ਜਿਹੜੇ ਉਸਾਰੀ ਦਾ ਕੰਮ ਕਰ ਰਹੇ ਸੀ ਜਾਂ ਲੱਕੜ ਦਾ ਕੰਮ ਕਰ ਰਹੇ ਸੀ, ਉਹਨਾਂ ਨੂੰ ਕੋਈ ਛੁੱਟੀ ਨਹੀਂ ਸੀ। ਸਾਡੇ ਵਾਂਗ ਕੁਛ ਬੌਧਿਕ ਤੌਰ ਤੇ ਚੇਤੰਨ ਲੋਕ ਜੁੜ ਬੈਠੇ ਸੀ। ਤੇ ਰਸ਼ੀਆ ਦੀ ਇੱਕ ਕਿਤਾਬ ਆਈ ਸੀ ਰੂਸ ਦੀ, ਨੰਗੇ ਪੈਰਾਂ ਵਾਲੇ ਡਾਕਟਰ। ਉਦੋਂ ਡਾਕਟਰ ਪਿੰਡਾਂ ਵਿੱਚ ਗਏ ਸੀ ਲੋਕਾਂ ਨੂੰ ਬੌਧਿਕ ਪੱਖੋਂ ਚੇਤਨ ਕਰਨ ਲਈ। ਅੱਜ ਬੇਸ਼ੱਕ ਅਸੀਂ ਇੱਥੇ ਦਸ ਬਾਰਾਂ ਦੀ ਗਿਣਤੀ ਵਿੱਚ ਬੈਠੇ ਹਾਂ, ਪੱਤਰਕਾਰ ਵੀ ਬੈਠੇ ਆ। ਪੱਤਰਕਾਰ ਵੀ ਜਿਹੜਾ ਇਹਨਾਂ ਦੀ ਭੂਮਿਕਾ ਬਹੁਤ ਤਕੜੀ ਹੈ ਕਿ ਹਰ ਥਾਂ ਤੇ ਜਾ ਕੇ ਲੋਕਾਂ ਦੀ ਗੱਲ ਰੱਖਦੇ ਆ। ਇੱਥੋਂ ਤੱਕ ਕਿ ਕਈ ਪੱਤਰਕਾਰ ਤਾਂ ਜਿਹੜਾ ਯੁੱਧ ਦੀ ਕੋਈ ਗਲਤ ਗੱਲ ਆ, ਉਹਦਾ ਖੰਡਨ ਕਰਦੇ ਆ, ਤੇ ਇਸ ਕਰਕੇ ਉਹ ਤਾਂ ਲੜਾਈ ਦੇ ਮੈਦਾਨ ਵਿੱਚ ਸੈਨਿਕ ਦੇ ਬਰਾਬਰ ਜਿਹੜਾ ਹੈਗਾ ਆਪਣੀ ਕਵਰੇਜ ਕਰਦੇ ਹੈਗੇ ਆ, ਇੱਥੇ ਵੀ ਕਵਰੇਜ ਕਰਦੇ ਆ। ਸੋ ਅੱਜ ਜਿਹੜੀ ਮਜ਼ਦੂਰ ਦਿਵਸ ਦੀ ਹਮੇਸ਼ਾ ਇਹ ਮੰਗ ਰਹੀ ਹੈ ਕਿ ਉਹ ਆਪਣੇ ਪੜ੍ਹੇ ਲਿਖੇ ਲੋਕਾਂ ਤੋਂ ਜਾਂ ਬੌਧਿਕ ਤੌਰ ਤੇ ਚੇਤੰਨ ਲੋਕਾਂ ਤੋਂ ਮੰਗ ਕਰਦਾ ਹੈ ਕਿ ਆਓ ਭਰਾਵੋ, ਸਾਨੂੰ ਆਪਣੇ ਕਲਾਵੇ ਵਿੱਚ ਲਓ, ਸਾਨੂੰ ਇਸ ਜੰਜਾਲ ਚੋਂ ਕੱਢੋ। ਇਹੀ ਮਜ਼ਦੂਰ ਦਿਵਸ ਦਾ ਸੁਨੇਹਾ ਹੈ ਤੇ ਇਹ ਸਾਨੂੰ ਮਹਿਸੂਸ ਕਰਨਾ ਚਾਹੀਦਾ ਹੈ ਤੇ ਸਾਨੂੰ ਆਪਣਾ ਕਾਫਲਾ ਲੰਬਾ ਕਰਕੇ ਉਹਨਾਂ ਕਿਰਤੀਆਂ ਤੱਕ ਆਪਣੀ ਪਹੁੰਚ ਕਰਨੀ ਚਾਹੀਦੀ ਹੈ। ਜਿਵੇਂ ਕਿ ਚਾਰ ਉਦਾਸੀਆਂ ਤੋਂ ਬਾਅਦ ਬਾਬਾ ਨਾਨਕ ਭਾਈ ਲਾਲੋ ਦੇ ਕਿਰਤ ਦੀ ਰੋਟੀ ਕਿਰਤ ਦੀ ਰੋਟੀ ਖਾਂਦਾ ਸੀ, ਕੋਦਰੇ ਦੀ ਰੋਟੀ ਖਾਂਦਾ ਸੀ। ਸਾਨੂੰ ਉਹਨਾਂ ਦੀ ਕੋਦਰੇ ਦੀ ਰੋਟੀ ਇੱਕ ਵਾਰੀ ਹੋਰ ਖਾਣ ਦੀ ਜ਼ਰੂਰਤ ਹੈ। ਤੁਸੀਂ ਬੜੇ ਧਿਆਨ ਨਾਲ ਸੁਣਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।